ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਪ੍ਰਭ ਦੇ ਕੋਲ। ਪਸ਼ੂ ਦੋਸਤੋ ਵਿਕਰੀ ਵਾਲੇ ਤੁਹਾਨੂੰ ਇਸ ਘਰੋਂ ਕਾਫੀ ਜ਼ਿਆਦਾ ਪਹਿਲਾਂ ਵੀ ਵੇਖਣ ਦੇ ਵਿੱਚ ਮਿਲਦੇ ਰਹੇ ਆ। ਮੋਸਟਲੀ ਗਾਵਾਂ ਲੈ ਕੇ ਆਉਂਦਾ ਵੀਰ, ਵਹਿੜਾਂ ਹੁੰਦੀਆਂ ਨੇ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਦੋ ਬਿਲਕੁਲ ਤਿਆਰੀ ਦੇ ਵਿੱਚ ਆ, ਇੱਕ ਵਹਿੜ ਜਿਹੜੀ ਆ ਤੀਜੇ ਨੰਬਰ ਤੇ ਦਿਖਾਵਾਂਗੇ ਦੋਸਤੋ ਲਾਸਟ ਦੇ ਵਿੱਚ, ਉਹ ਕੱਚੀ ਆ, ਠੀਕ ਆ ਜੀ, ਥੋੜ੍ਹੇ ਕੁ ਟਾਈਮ ਲੈਂਦੀ ਆ, ਸਮਾਂ ਕਿੰਨੇ ਦਿਨ ਲੈ ਜਾਊਗੀ, ਇਹ ਸਾਰੀਆਂ ਵਹਿੜਾਂ ਦੀ ਡਿਟੇਲ ਜਿਹੜੀ ਹੈਗੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਬਾਈ ਯਾਰ ਪ੍ਰਭ ਤੋਂ ਪੂਰੀ ਡਿਟੇਲ ਲੈ ਕੇ। ਸੋ ਵਹਿੜਾਂ ਚੰਗੀਆਂ ਹੁੰਦੀਆਂ ਦੋਸਤੋ, ਬਾਕੀ ਆਪਦੀ ਨਰਕ ਪਰਖ ਕੋਈ ਵੀਰ ਖਰੀਦਦਾਰ ਜਿਹਨੇ ਵੀ ਖਰੀਦਣਾ ਪਸ਼ੂ, ਆਪਦੀ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਅੱਜ ਉਨੱਤੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਇੱਕ ਤੋਂ ਡੇਢ ਕੁ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ। ਪਸ਼ੂ ਸਾਰੇ ਗੱਭਣ ਆ, ਆਪਦੀ ਟਿੱਪ ਕੇ ਤਸੱਲੀ ਕਰਨ ਤੋਂ ਬਾਅਦ ਓਨਰ ਦੇ ਨਾਲ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ। ਬਾਕੀ ਠੰਡੇ ਧੇਰੇ ਪਸ਼ੂ ਆ, ਪੂਰੇ ਸੀਲ ਸਾਊ ਆ, ਸੀਲ ਸਲੱਗ ਪਸ਼ੂ ਨੇ। ਤੇ ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਪ੍ਰਭ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਚੰਗੇ ਚੱਲੀ ਜਾਂਦੇ ਕਾਰੋਬਾਰ?
ਚੱਲੀ ਜਾਂਦੇ, ਕਿਰਪਾ ਬਾਬੇ ਪੰਜਾਂ ਵੀਰਾਂ ਦੀ।
ਚਲੋ ਸ਼ੁਕਰ ਚਾਹੀਦਾ ਮਾਲਕ ਦਾ।
ਹਾਂਜੀ ਹਾਂਜੀ।
ਤੇ ਵੀਡੀਓ ਪ੍ਰਭ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਆ, ਬਾਕੀ ਪਸ਼ੂ ਚਲੋ ਗਾਹਕ ਭੈਣ ਭਰਾ ਕਾਫੀ ਜੁੜੇ ਵੀ ਹੈਗੇ ਨਾਲ।
ਵਹਿੜਾਂ ਆਉਂਦੀਆਂ ਵਾ, ਮੱਝਾਂ ਵੀ ਆਉਂਦੀਆਂ ਆਪਣੇ ਤੋਂ, ਵੇਚਣ ਵਾਲੇ ਵੀਰ ਲਈ ਜਾਂਦੇ ਆ।
ਹਾਂਜੀ, ਕਈ ਵੇਚਣ ਵਾਲੇ ਆਪਣੇ ਵਪਾਰੀ ਵੀਰ ਵੀ ਲਈ ਜਾਂਦੇ ਆ।
ਹਾਂ, ਵੀਡੀਓ ਜੀ ਪੈਂਦੀਆਂ ਤੁਹਾਡੀਆਂ, ਵੀਡੀਓ ਪਈ ਜਾਂਦੀਆਂ ਗਾਂਹ ਵੀ, ਵੇਚਣ ਵਾਲੇ ਜ਼ਿਆਦਾ ਖੜਦੇ ਆ ਆਪਣੇ ਤੋਂ।
ਹਾਂ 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 ਉਹ ਪਸ਼ੂ ਮਤਲਬ ਕਿ ਇੱਥੋਂ ਕਾਫੀ ਤੁਰੇ ਜਾਂਦੇ ਆ ਜਿੱਥੋਂ ਹੋਰ।
ਹਾਂਜੀ ਹਾਂਜੀ, ਰੋਜ਼ ਦੀ ਇੱਕ ਦੋ ਨਗ ਤੁਰਿਆ ਹੀ ਜਾਂਦਾ।
ਹੂੰ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਜਿਹੜੇ ਵਪਾਰੀ ਵੀਰ ਵੀ ਜਿਹੜੇ ਦੋਸਤੋ ਜੁੜੇ ਹੋਏ ਆ ਬਾਈ ਪ੍ਰਭ ਦੇ ਨਾਲ, ਪਸ਼ੂ ਲੈ ਕੇ ਜਾਂਦੇ ਆ ਇਸ ਕਿੱਲੇ ਦੇ ਉੱਪਰੋਂ। ਤੇ ਅੱਜ ਫਿਲਹਾਲ ਜਿਹੜੇ ਤੁਹਾਨੂੰ ਪਸ਼ੂ ਆਪਾਂ ਦਿਖਾਵਾਂਗੇ ਉਹ ਜਿਹੜੇ ਦੋਸਤੋ ਇਹੋ ਜਿਹੇ ਬਿਲਕੁਲ ਬੋਡੀ ਬਣਤਰ ਤੇ ਇਹੋ ਜਿਹੇ ਹਵਾਨੇ ਸਟਰਕਚਰ ਤੇ ਹੋਣਗੇ। ਤੇ ਪ੍ਰਭ ਬਾਈ ਆ ਪਹਿਲੇ ਨੰਬਰ ਤੇ ਜਿਹੜੀ ਵਹਿੜ ਹੈਗੀ ਆ ਵੀਰ, ਕੀ ਡਿਟੇਲ ਇਹਦੀ?
ਵੀਰੇ ਦੂਜਾ ਸੂਆ ਵੈੜ ਨੇ ਸੂਣਾ ਇਹਨੇ।
ਦੂਜਾ।
ਹਾਂਜੀ ਹਾਂਜੀ, ਦੂਜਾ ਸੂਆ ਸੂਣਾ ਜੋ।
ਹਾਂਜੀ ਹਾਂਜੀ।
ਪਹਿਲੇ ਸੂਏ ਨੇ ਪੰਜੀ ਕਿਲੋ ਦੁੱਧ ਚਵਾਇਆ ਹੋਇਆ।
ਹੂੰ ਪੰਜੀ ਲੀਟਰ।
ਹਾਂਜੀ ਹਾਂਜੀ।
ਅੱਛਾ।
ਹਜੇ ਦਿਨ ਖੜਦੀ ਹੈ।
ਹੂੰ ਦਿਨ ਹਜੇ ਲੈ ਜੂਗੀ ਦੋਸਤੋ। ਸੂਆ ਬਾਈ ਪ੍ਰਭ ਕਹਿੰਦਾ ਵੀ ਦੂਜਾ ਸੂਆ ਹੈ, ਠੀਕ ਆ। ਤੇ ਬਾਕੀ ਆਪਦੀ ਸਮਝਣਾ ਤੁਸੀਂ ਦੂਜਾ ਮੰਨ ਲਓ, ਤੀਜਾ ਮੰਨ ਲਓ, ਉਹ ਤੁਹਾਡੇ ਸਾਰੇ ਵੀਰਾਂ ਦੇ ਉੱਪਰ ਡਿਪੈਂਡ ਆ। ਜਿਹੜਾ ਕੋਈ ਖਰੀਦਦਾਰ ਵੀਰ ਖਰੀਦੂਗਾ ਉਹ ਤੁਸੀਂ ਆਪਦੀ ਸੋਚ ਸਮਝ ਨਾਲ ਵੀ ਜਿਹੜਾ ਦੋਸਤੋ ਪਸ਼ੂ ਵੇਖ ਲਿਆ ਕਰੋ, ਠੀਕ ਆ। ਤੇ ਥਣ ਦੇ ਵਿੱਚ ਢਿੱਲ ਵੇਖ ਸਕਦੇ ਹੋ ਤੁਸੀਂ, ਸ਼ਰੀਫੀ ਵੇਖ ਸਕਦੇ ਹੋ, ਸੀਲ ਸਾਊਪਣਾ ਵੇਖ ਸਕਦੇ ਹੋ।
ਪੋਲੀ ਹੈ ਜੇ ਪੂਰੀ। ਆ ਮਗਰੋਂ ਦੀ ਬਹਿ ਜਾਓ।
ਲਓ ਜੀ, ਠੀਕ ਆ। ਸੱਜੇ ਖੱਬਿਓਂ ਬੈਕ ਸਾਈਡ ਤੋਂ ਬਾਈ ਪ੍ਰਭ ਕਹਿੰਦਾ ਜਿਹੜੇ ਬੰਨੇ ਮਰਜ਼ੀ ਬਹਿ ਜਾਓ, ਤਸੱਲੀਆਂ ਕਰ ਲਓ, ਠੀਕ ਹੈ ਜੀ। ਆਹ ਵੈੜ ਆ, ਕੱਦ ਕਾਠ ਜਿਹੜਾ ਫੁੱਲ ਵੱਡੀ ਆ, ਵੱਡੀ ਕੱਦ ਕਾਠ ਦੇ ਵਿੱਚ ਜਿਹੜੀ ਆ ਜਾਂਦੀ ਆ। ਪਿੱਠ ਪੂੜਾ ਵੇਖੋਗੇ ਤੇ ਪੂਰੀ ਨਿੱਗਰ, ਥਣ ਦੇਵੇ ਵਾਲੇ ਪਾਸਿਓਂ ਵੀ ਤੇ ਸਟਰਕਚਰ ਵਾਲੇ ਪਾਸਿਓਂ ਵੀ, ਫੇਸ ਕੁਆਲਿਟੀ ਚੰਗੀ ਆ। ਆਹ ਵੇਖੋ ਜੀ,
ਬੋਦੀ ਵਾਲੀ ਵੈੜ।
ਠੀਕ ਆ। ਤੇ ਆਜੋ ਜੀ, ਜਾਤ ਪਾਤ ਵਾਲੀ ਆ ਜਿੰਨੀ ਵੀ ਦੋਸਤੋ ਹੈਗੀ ਆ, ਪੂਰੀ ਜ਼ੋਰ ਵਾਲੀ ਆ, ਵਜੂਦ ਵਾਲੀ ਆ। ਆਹ ਦੇਖੋ, ਤੇ ਘੱਟੋ ਘੱਟ ਦਿਨ ਪ੍ਰਭ ਕਿੰਨੇ ਲੈ ਜੂ ਹੋਰ?
ਦਿਨ ਪੰਜ ਸੱਤ ਕੱਢੋ।
ਹਫਤਾ ਲੈ ਜੂ ਕਿ ਕੱਢ ਦੂਗੀ?
ਹਾਂਜੀ, ਹਫਤਾ ਕੱਢ ਦੂ, ਚੰਗੀ ਬਣੂਗੀ।
ਹਾਂ, ਘੱਟੋ ਘੱਟ ਵੀ ਇੱਕ ਹਫਤਾ ਸਮਾਂ ਜਿਹੜਾ ਭਰਾਵੋ ਲੈ ਜੂਗੀ, ਠੀਕ ਆ। ਢਿੱਲ ਢੁੱਲ ਤੁਹਾਨੂੰ ਪਹਿਲਾਂ ਹੀ ਆਪਾਂ ਦਿਖਾ ਦਿੱਤੀ ਸੀ, ਫਿਲਹਾਲ ਫਿਰ ਵੀ ਜਿਹੜੇ ਤੁਸੀਂ ਲੜ ਲੂੜਾ ਚੈੱਕ ਕਰ ਸਕਦੇ ਹੋ, ਢਿੱਲਾਂ ਢੁੱਲਾਂ।
ਠੰਡੀ ਧੀਰੀ, ਰੱਸਾ ਛੱਡ ਕੇ ਬਹਿ ਜਾਓ ਭਾਵੇਂ,
ਆਹ ਦੇਖੋ ਜੀ, ਆਹ ਲਓ ਜੀ, ਆ ਜੀ, ਲਓ ਜੀ।
ਜਿੱਧਰੋਂ ਮਰਜ਼ੀ ਬਹਿ ਜਾਓ ਭਾਵੇਂ।
ਹੂੰ ਵੀ ਪਹਿਲਾਂ ਜਿਹੜਾ ਦੋਸਤੋ ਜ਼ਿਕਰ ਕਰਤਾ ਸੀ ਵੀ ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਬਾਈ ਜਾਂਦਾ ਬਹਿ ਜਾਓ, ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂ ਹੈਗਾ, ਬਿਲਕੁਲ ਠੰਡਾ ਧੀਰਾ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਚਵਾਈ ਕਰ ਲਿਓ, ਠੀਕ ਹੈ ਜੀ। ਤਾਂ ਥਣ ਥੁਣ ਪੂਰਾ ਨੋਕ ਵਾਲਾ, ਥਣ ਥੁਣ ਦੀ ਕੁਆਲਿਟੀ ਆ, ਇਹ ਪੂਰਾ ਨੋਕ ਵਾਲਾ ਥਣ ਆ, ਸਪੇਸ ਵਿੱਚੋਂ ਬਿਲਕੁਲ ਤੁਹਾਡੇ ਸਾਹਮਣੇ ਦਿਸ ਰਹੀ ਆ ਤੁਹਾਨੂੰ।
ਮੂੰਹ ਦੀ ਵੀ
ਆਹ ਵੇਖੋ ਜੀ, ਤੋਰੋ ਬਾਈ ਜੀ, ਪ੍ਰਭ ਤੋਰੋ। ਬਾਕੀ ਠੀਕ ਆ, ਜਿੰਨੀ ਵੈੜ ਹੈਗੀ ਦੋਸਤੋ ਪੂਰੀ ਆ, ਠੀਕ ਆ, ਵੱਡੀ ਵੀ ਆ, ਹਵਾਨੇ ਵਾਲੇ ਪਾਸਿਓਂ ਵੀ ਪੂਰੀ ਸਫਾਈ ਆ, ਥਣ ਥੁਣ ਵੀ ਪੂਰਾ ਚੰਗਾ ਲੱਗਾ, ਠੀਕ ਆ ਜੀ। ਮੁੱਠੀ ਵਾਲਾ ਹੱਥੀ ਚਵਾਈ ਦਾ ਥਣ ਆ, ਤੇ ਲੇਵਟੀ ਹਜੇ ਹੋਰ ਬਣਾਊਗੀ, ਠੀਕ ਆ। ਸੱਤਾਂ ਦਿਨਾਂ ਦੇ ਵਿੱਚ ਜਿਹੜਾ ਦੋਸਤੋ ਹੋ ਸਕਦਾ ਵੀ ਜਿੰਨੀ ਕੁ ਉਮੀਦ ਕੀਤੀ ਜਾਂਦੀ ਇਹਦੇ ਤੋਂ ਉਹਨਾਂ ਭਰੂਗੀ ਲੇਵਾ।
ਹਫਤਾ ਲੈ ਜਾਊ।
ਤੇ ਪ੍ਰਭ ਮੁੱਲ ਕਿੰਨਾ ਵੀਰੇ? ਹਾਂ ਨਾ ਫਿਰ ਕੀ ਹੈਗੀ ਆ?
ਮੁੱਲ ਕਰਨ ਨੂੰ ਇਹੋ ਜਿਹੇ ਵਹਿਣਾ ਪੈਂਹਠ ਪੈਂਹਠ ਸੱਠ ਸੱਠ ਵੀ ਕਰੀ ਜਾਂਦੇ ਆ।
ਹੂੰ ਹੂੰ
ਆਪਣੇ ਜਾਇਜ਼ ਹੁੰਦਾ, ਵੇਚਣ ਵਾਲੇ ਵੀਰ ਭਾਵੇਂ ਜਾ ਕੇ ਪੈਂਹਠ ਦੀ ਵੇਚ ਜਾਣ, ਸੱਤਰ ਦੀ ਵੇਚ ਜਾਣ।
ਮਤਲਬ ਮੁੱਕ ਦੀ ਗੱਲ ਇਹ ਵੀ ਕੋਈ ਵਪਾਰੀ ਵੀ ਲੈ ਜਾਏ ਤੇ ਉਹ ਵੀ ਨਫਾ ਦੋ ਪੈਸੇ ਕੱਢਦਾ ਹੋ ਜੇ, ਠੀਕ ਹੈ।
ਹਾਂਜੀ ਹਾਂਜੀ, ਵਹਿੜ ਆਪਣੀ ਜਾਂਦੀ ਨੂੰ ਦਸ ਹਜ਼ਾਰ ਵੱਧ ਹੀ, ਆਪਾਂ ਦੇ ਦਾਂ ਪਚਵੰਜਾ ਹਜ਼ਾਰ ਦੀ।
ਹੂੰ ਪਚਵੰਜਾ ਹਜ਼ਾਰ ਦੀ,
ਹਾਂਜੀ, ਉਹ ਚ ਦੋ ਹਜ਼ਾਰ ਮਾਨਤਾਨ ਕਰਦਾ ਜਿਹਦੇ ਸੌ ਦੋ ਸੌ ਰੁਪਏ ਛੋੜ ਹੀ ਹੋਣੀ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤਰਵੰਜਾ ਦੀ ਹਾਂ ਨਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹਦੇ ਮਾਨਤਾਨ ਹੋ ਜੂ ਥੋੜਾ ਬਹੁਤਾ।
ਵਿੱਚੋਂ ਕੋਈ ਰੱਸਾ ਛੜਾਈ ਹੋ ਜੂ ਉਹਦੇ 'ਚ, ਠੀਕ ਹੈ ਭਰਾ।
ਹਾਂਜੀ ਹਾਂਜੀ ਹਾਂਜੀ।
ਤਰਵੰਜਾ ਹਜ਼ਾਰ ਦੀ ਵੀਰੋ ਯੈਸ ਨੋ ਆ, ਠੀਕ ਆ। ਉਹਦੇ ਚੋਂ ਵੀ ਕੋਈ ਛੋਟ ਛੱਪਾ ਘਰ ਆਇਆਂ ਦਾ ਮਾਨ ਤਾਨ ਜਿਹੜਾ ਹੁੰਦਾ ਬਣਦਾ ਸਰਦਾ ਉਹ ਰੱਸਾ।
ਪੂਰੇ ਵਜਨ ਵਟੇ ਦੀ ਆ, ਮੱਝਾਂ ਵਰਗਾ ਪਿੱਠ ਪੂਰਾ, ਢਾਈਆਂ ਗਿੱਠਾਂ ਦਾ ਵੇਖ ਲਓ।
ਆਹ ਆਹ ਲਓ ਜੀ, ਪੂਰੀ ਚੌੜੀ ਧੌੜੀ ਆ, ਰਾਜੀ ਆ, ਵਜਨ ਵਜੂਦ ਵਾਲੀ ਆ ਦੋਸਤੋ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਆਪਾਂ ਵਹਿੜ ਦਿਖਾਵਾਂਗੇ, ਤੇ ਕੱਟ ਕੁੱਟ ਕਾਫੀ ਚੰਗਾ ਖਾਸਾ ਸੋਹਣਾ ਤੇ ਬੜੀ ਪਿਆਰੀ ਬੂਥੀ ਆ, ਚੰਗੀ ਫੇਸ ਕੁਆਲਿਟੀ ਆ। ਤੇ ਪ੍ਰਭ ਸੂਆ ਵੀਰ ਕਿੰਨਵਾਂ ਸੂਣ ਜਾਰੀ?
ਲੇਵੇ ਦੀ ਪੂਰੀ ਆ, ਪਹਿਲਾ ਸੂਆ।
ਪਲੂਨ ਵੱਛੀ ਫਿਰ ਤੇ, ਠੀਕ ਹੈ।
ਹਾਂਜੀ ਹਾਂਜੀ, ਮੂੰਹ ਦੋਂਦੀ ਦੇ ਪੂਰੇ ਹੋਏ, ਚਾਰ ਦਿਨ ਚੌਂਕ ਦੇ ਲੱਗੇ ਆ।
ਚੌਕ ਦੇ ਚੱਕੇ ਜੇ ਬਰਾਬਰ ਚੱਕੇ ਬਰਾਬਰ ਨਹੀਂ ਕੀਤੇ ਉਹਨੇ ਹੈ, ਠੀਕ ਹੈ।
ਹਾਂਜੀ ਹਾਂਜੀ, ਚੱਕੇ ਚੱਕੇ ਆ। ਹਾਂ, ਨਹੀਂ ਬਰਾਬਰ ਨਹੀਂ ਕੀਤੇ। ਹਾਂਜੀ,
ਦੋ ਦੇ ਦੰਦ ਜਿਹੜੇ ਦੋਸਤੋ ਬਿਲਕੁਲ ਪੂਰੇ ਆ, ਠੀਕ ਆ ਜੀ। ਚੌਕ ਦੇ ਦੰਦ ਚੱਕੇ ਆ ਪਰ ਬਰਾਬਰ ਨਹੀਂ ਗੇ, ਠੀਕ ਆ। ਵੱਛੀ ਪਹਿਲਾ ਸੂਆ ਸੂਣੀ ਆ, ਥਣ ਕੁਆਲਿਟੀ ਕਾਫੀ ਚੰਗੀ ਖਾਸੀ ਆ। ਆਹ ਜਿਹੜਾ ਤੁਸੀਂ ਦੇਖੋ, ਆਹ ਕਰੋ ਚੈੱਕ ਜੀ।
ਠੰਡੀ ਧੀਰੀ ਆ ਵਧੀਆ,
ਤੇ ਸੀਲ ਸਲਾਗਾ ਕੋਈ ਛੜਾਕਲ ਜੀ ਨਹੀਂ ਦੋਸਤੋ ਵੀ ਲੱਤਾਂ ਚੁੱਕ ਕੇ ਹਨਾ ਵੀ ਕੋਈ ਲੱਤ ਮਾਰੇ ਜਾਂ ਕੁਛ ਵੀ ਛੜ ਮਾਰੇ।
ਪੋਲੀ ਪਾਲੀ ਬੜੀ ਅਜੇ, ਹਜੇ ਸੁੱਕੀ ਬੂੰਦ ਆਉਂਦੀ ਅਜੇ, ਵੈੜ ਲੈ ਜੂ ਦਸ ਦਿਨ।
ਤੇ ਮੈਂ ਸ਼ਾਇਦ ਹੀ ਹੁੰਦਾ ਜੀ, ਗੂੰਦ ਗੂੰਦ ਟਾਈਪ ਆਉਂਦੀ ਸ਼ਾਇਦ ਹੈ।
ਹਾਂਜੀ ਹਾਂਜੀ ਸ਼ਾਇਦ, ਹਾਂਜੀ ਹਾਂਜੀ ਹਫਤਾ ਸੂੰਦੀ ਨਹੀਂ ਅਜੇ, ਬਣ ਕੇ ਸੂ ਕੇ ਕਰਤੂਤ ਦੀ ਮਾਲਕਣ ਵਾ।
ਲਓ ਜੀ। ਹੂੰ ਤੇ ਇੱਧਰ ਵੀਰ ਕਹਿੰਦਾ ਵੀ ਆਇਰ ਸ਼ੇਰ ਦਾ ਪੱਖ ਵੀ ਹੈਗਾ, ਠੀਕ ਆ। ਵਾਈਟ ਕਲਰ ਜ਼ਿਆਦਾ ਹੈਗਾ। ਸੋ
ਆ ਵੀ ਆਏ, ਅੱਖਾਂ ਵੀ ਬਰਾਊਨ ਸਾਰੀਆਂ ਵਿੱਚੋਂ।
ਹਾਂ, ਮਤਲਬ ਵੀ ਇਹਦੇ ਚ ਫੰਕਸ਼ਨ ਜਿਹੜੇ ਆਇਰ ਸ਼ਹਿਰ ਸ਼ਹਿਰ ਵਾਲੇ ਹੈਗੇ ਆ।
ਹਾਂਜੀ ਹਾਂਜੀ।
ਆਹ ਵੱਛੀ ਬਿਲਕੁਲ ਨਵੀਂ ਆ, ਵਾਧੇ ਬੰਦੀ ਆ ਦੋਸਤੋ। ਪਸ਼ੂ ਨਵਾਂ ਖਰੀਦਣਾ, ਚਾਹੇ ਮੱਝਾਂ ਹੁਣ ਝੋਟੀਆਂ ਦੇ ਵਿੱਚ ਗੱਲ ਕਰ ਲਈਏ, ਵਹਿੜਾਂ ਦੇ ਵਿੱਚ ਗੱਲ ਕਰ ਲਈਏ, ਵਾਧੇ ਬੰਦੀ ਆ ਜਿਹੜਾ ਪਸ਼ੂ ਪਹਿਲਣ ਆ ਆਪਾਂ ਖਰੀਦਦੇ ਆ।
ਆਏ ਪੋਲੀ ਪਾਲੀ ਬੜੀ,
ਲਓ ਜੀ, ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਹੈ। ਦਿਨ ਹਜੇ ਲੈ ਜੂ ਪੰਜ ਚਾਰ ਦਿਨ ਕੱਢ ਜੂ ਹਫਤਾ, ਠੀਕ ਹੈ ਜੀ।
ਹਫਤਾ ਲੈ ਜੂ। ਹਾਂਜੀ,
ਹਫਤਾ ਪੂਰਾ ਬਾਈ ਪ੍ਰਭ ਕਹਿੰਦਾ ਵੀ ਕੱਢ ਦਊਗੀ, ਠੀਕ ਹੈ ਜੀ।
ਥਣ ਵੀ ਪੂਰਾ ਵਧੀਆ।
ਮੁੱਠੀ ਦਾ ਬਣਾ ਲੂ ਪੂਰਾ ਹੈ ਤਾਂ ਹਜੇ ਚਵਾਈ ਚੁਬਈ ਹੋਣੀ ਆ, ਬਾਅਦ ਵਿੱਚ ਥਣ ਫੁੱਟ ਹੀ ਆਉਣਾ।
ਹਾਂਜੀ ਹਾਂਜੀ ਪੂਰਾ। ਆਹ ਵੱਟਾਂ ਵਾਲਾ ਥਣ ਕੱਢ ਹੋਣੇ ਥਣ।
ਹੂੰ ਵੱਛੀ ਪੂਰੀ ਕੁਆਲਿਟੀ ਵਾਲੀ ਆ। ਬਾਕੀ ਬਿਲਕੁਲ ਜਿਹੜੀ ਦੋਸਤੋ ਖਲੋਣੀ ਖਲਾਣੀ ਤੁਸੀਂ ਵੇਖੋਗੇ ਤੇ ਪੂਰੀ ਜਾਤ ਵਾਲੀ ਜਿਹੜੀ ਵਹਿੜਾਂ ਵੱਛੀਆਂ ਦੀ ਖਲੋਣੀ ਆ, ਉਸ ਹਿਸਾਬ ਦੀ ਜਿਹੜੀ ਖਲੋਣੀ ਆ, ਠੀਕ ਆ। ਤੇ ਬਿਲਕੁਲ ਜਿਹੜੀ ਹੱਡੀ ਵੀ ਆਪਾਂ ਗੱਲ ਕਰ ਲਈਏ, ਸਟੇਟ ਹੱਡੀ ਆ, ਪੂਛ ਤੱਕ ਵੀ ਜਿਹੜਾ ਦੋਸਤੋ ਕੋਈ ਬੈਂਡ ਨਹੀਂ ਪੈਂਦਾ ਹੈਗਾ, ਬਿਲਕੁਲ ਸਟੇਟ ਜੀ ਆ, ਠੀਕ ਆ ਜੀ। ਕੰਗਰੋੜ ਤੋਂ ਲੈ ਕੇ ਵੇਖੀਏ ਤੇ ਪੂਰੀ ਉੱਚੀ ਆ, ਫਰੰਟ ਤੋਂ ਲੈ ਕੇ ਬੈਕ ਤੋਂ ਵੇਖੀਏ ਨਿਗਾਹ ਮਾਰ ਕੇ ਤਾਂ ਪੂਰੀ ਉੱਚੀ ਜਾਪਦੀ ਆ, ਹਰ ਪਾਸਿਓਂ ਉਚਾਈ ਪੂਰੀ ਹੈਗੀ, ਸਟੇਟ ਆ, ਠੀਕ ਆ ਜੀ। ਆ ਲਓ,
ਠੰਡੀ ਧੀਰੀ।
ਠੀਕ ਆ। ਪ੍ਰਭ ਕੀ ਇਹ ਕੀ ਮੁੱਲ ਭਰਾ ਇਹਦਾ, ਕਿੰਨਾ ਕੁ ਡਿਮਾਂਡ ਕੀਤੀ?
ਇਹਦਾ ਵੀ ਭਾਵੇਂ ਸੱਠ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਦੇ ਦੋ ਛੱਡ ਦਾਂ, ਤਰਵੰਜਾ ਦੀ ਆ ਦੇ ਦਾਂ।
ਹਾਂ, ਤਰਵੰਜਾ ਦੀ ਹਾਂ ਨਾ ਜਿਹੜੀ ਹੈ ਕੋਈ ਉਹਦੇ ਚੋਂ ਮੌਕੇ ਦਾ ਕੋਈ ਛੋਟ ਰਸਾ ਰੁਸਾ ਛੜਾਈ ਹੋ ਜਾਏਗੀ।
ਹਾਂਜੀ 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 ਥੋੜ੍ਹਾ ਬਹੁਤਾ ਹੋ ਜਾਊ, ਪੰਜ ਛੇ ਸੌ ਦਾ, ਜ਼ਿਆਦਾ ਨਹੀਂ।
ਠੀਕ ਆ, ਤਰਵੰਜਾ ਚੋਂ,
ਹਾਂਜੀ ਹਾਂਜੀ ਤਰਵੰਜਾ ਬਵੰਜਾ ਦੀ ਦੇ ਦਾਂ ਪੂਰੇ ਦੀ, ਉਹ 'ਚ ਛੋੜ ਹੀ ਹੋਣੀ ਹੁਣ।
ਠੀਕ ਹੈ ਭਰਾ।
ਜਾ ਕੇ ਵੇਚ ਲੈ ਭਾਵੇਂ ਬਾਹਰ ਇਕਾਹਠ ਹਜ਼ਾਰ ਦੀ ਵੇਚ ਲੈ ਵੈਸੇ।
ਹੂੰ ਵੱਛੀ ਪਿਆਰੀ ਹੈ ਦੋਸਤੋ, ਤੇ ਬਵੰਜਾ ਦੇ ਵਿੱਚੋਂ ਵੀ ਵੀਰ ਕਹਿੰਦਾ ਵੀ ਰਸਾ ਛੜਾਈ ਆ ਉਹ ਹੋਊਗੀ, ਠੀਕ ਆ ਜਸਟ।
ਹਜੇ ਪੋਲੀ ਪਾਲੀ ਪੂਰੀ,
ਤੇ ਸੀਲ ਸਾਊ ਆਪਣਾ ਵਹਿੜਾਂ ਦੇ ਵਿੱਚ ਦੋਸਤੋ ਬਹੁਤ ਘੱਟ ਵੇਖਣ ਦੇ ਵਿੱਚ ਮਿਲਦਾ, ਤੇ ਪਸ਼ੂ ਜਿੱਥੋਂ ਚੰਗਾ ਤੁਹਾਨੂੰ ਲੱਗਦਾ ਜਾਪਦਾ ਉੱਥੋਂ ਜ਼ਰੂਰ ਖਰੀਦਿਆ ਕਰੋ, ਠੀਕ ਹੈ ਜੀ। ਤੇ ਫਿਲਹਾਲ ਵਹਿੜ ਚੰਗੀ ਆ, ਤੰਦਰੁਸਤ ਆ, ਨਰੋਈ ਆ ਪੂਰੀ।
ਉੱਤੋਂ ਵੀ ਜੰਮੀ ਪਲੀ ਪੂਰੀ।
ਆ ਵੇਖੋ, ਤੇ ਕੱਦ ਕੁੱਦ ਮੋਸਟਲੀ ਵੀਰਾਂ ਨੇ ਪੁੱਛਣਾ ਹੈ, ਕੱਦ ਵੱਡੇ ਦੇ ਵਿੱਚ ਤੁਸੀਂ ਜ਼ਿਕਰ ਮੈਂ ਕਰ ਦਿੰਦਾ, ਫੁੱਲ ਵੱਡੀ ਆ, ਕੋਈ ਛੋਟੀ ਜੀ ਮਧਰੀ ਮੀਡੀਅਮ ਨਹੀਂ ਹੈਗੀ, ਠੀਕ ਆ, ਵੱਡੀ ਵੈੜ ਦੇ ਵਿੱਚ ਗਿਣਤੀ ਕਰ ਲਿਓ। ਇਸ ਤੋਂ ਬਾਅਦ ਇੱਕ ਥਰਡ ਨੰਬਰ ਤੇ ਜਿਹੜੀ ਲਾਸਟ ਦੇ ਵਿੱਚ ਆਉਂਦੀ ਆ, ਕੱਚੀ ਜ਼ਰੂਰ ਹੈਗੀ ਆ ਦੋਸਤੋ, ਬਾਕੀ ਆਪਾਂ ਪੁੱਛ ਲੈਂਦੇ ਆ।
ਹਾਂਜੀ।
ਪ੍ਰਭ, ਸੂਆ ਤੇ ਸਮਾਂ ਕਿੰਨਾ ਲੈ ਜੂ ਹੋ ਜੀ?
ਆ ਦੂਜੇ ਸੂਏ ਸੂਣੀ।
ਸੂਆ ਦੂਜਾ ਜੀ।
ਪਹਿਲੇ ਸੂਏ ਆਪਣੇ ਤੋਂ ਗਈ।
ਅੱਛਾ, ਠੀਕ ਆ, ਹੁਣ ਦੂਜਾ ਸੂਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦਿਨਾਂ ਦੀ ਗੱਲ ਕਰੀਏ ਕਿੰਨੇ ਕੁ ਦਿਨ ਦੀ?
ਦੇਣਾ ਜਾਂ ਵੀਹ ਕੱਢ ਜੂਗੀ ਦੇਣਾ।
ਅੱਛਾ, ਵੀਹ ਤੇ ਪੱਚੀ ਕੋਈ ਬਾਈ ਮੰਨ ਲੈ।
ਹਾਂਜੀ ਹਾਂਜੀ। ਨਹੀਂ, ਵੀਹ ਕੱਢੂਗਾ, ਬੱਚਾ ਪੱਕਾ ਇਹਦਾ ਵੱਛੀ ਦਾ।
ਹਾਂ ਹਾਂ, ਅੱਛਾ, ਲਓ ਵੀ।
ਲਾਈ ਪਈ ਆ। ਉਹਨਾਂ ਸੂਈ ਲੈ ਗਏ ਆਪਣੇ ਤੋਂ ਆ ਦੇ ਗਏ ਆ।
ਹੂੰ ਹੂੰ ਤਜਰਬਾ ਵੇਖੋ।
ਹਾਂਜੀ, ਆ ਵੀ ਠੰਡੀ ਧੀਰੀ ਆ।
ਹੂੰ ਇਹ ਜਾਤਵਾਤ ਆ ਗਈ ਕਿਹੜੀ?
ਥਾਣੇ ਮੁੱਠੀ ਵਾਲੇ ਆ, ਸਾਹੀਵਾਲ ਨਾਲ ਕ੍ਰੋਸ ਆ।
ਸਾਹੀਵਾਲ? ਸਾਹੀਵਾਲ ਕ੍ਰੋਸ ਆ ਗਈ ਨਾ।
ਹਾਂਜੀ ਹਾਂਜੀ।
ਹੂੰ ਸਾਹੀਵਾਲ ਜਿਹੜੀ ਦੋਸਤੋ ਕ੍ਰੋਸ ਆ, ਵੀਹ ਕੁ ਦਿਨ ਸਮਾਂ ਤੁਸੀਂ ਮੰਨ ਲਓ, ਠੀਕ ਆ, ਦੂਜਾ ਸੂਆ, ਵੀਹ ਕੁ ਦਿਨ ਹਜੇ ਲੈ ਜੂਗੀ ਖਿੱਚ ਕੇ।
ਘਰ ਵਾਲਿਆਂ ਦੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ, ਆਪਾਂ ਉੱਤੇ ਹੀ ਦੱਸਦੇ।
ਹੂੰ ਚਲੋ ਆਪਾਂ ਖੁੱਲੇ ਡੁੱਲੇ ਤੁਸੀਂ ਦੱਸ ਹੀ ਦਿੱਤਾ ਵੀ ਵੀਹ ਦਿਨ ਆ, ਪੂਰੀ ਤਿਆਰੀ ਤਿਊਰੀ ਪਾ ਕੇ ਸੂਣ ਤੱਕ ਵੀਹ ਕੁ ਦਿਨ ਜਿਹੜੇ ਕੋਈ ਸੁਭਾਵਨਾ ਮੰਨ ਸਕਦਾ।
ਹਾਂਜੀ ਹਾਂਜੀ। ਹਾਂਜੀ। ਆ ਵੀ ਠੰਡੀ ਧੀਰੀ
ਹੂੰ ਲਓ ਜੀ, ਠੀਕ ਆ। ਸੋ ਕੱਚੀ ਕੱਚੀ ਆ ਦੋਸਤੋ, ਜਸਟ ਵੀਹ ਕੁ ਦਿਨਾਂ ਦੀ, ਬਾਕੀ ਬਣ ਪੂਰੀ ਜਾਊਗੀ, ਠੀਕ ਆ, ਟਾਈਮ ਤੇ ਬਣਦਾ ਪਸ਼ੂ ਫਿਰ ਬਣੂਗੀ ਬਾਬਾ।
ਆ। ਆਪਣੇ ਤੋਂ ਗਈ ਉਦੋਂ ਬੋਲੇ ਤੇ ਬਾਰਾਂ ਕਿਲੋ ਬੋਲੇ ਤੇ ਦਿੱਤੀ ਸੀ ਆਪਾਂ।
ਹੂੰ ਹੂੰ
ਹਾਂਜੀ, ਦੁੱਧ ਨੇ ਪੰਦਰਾਂ ਕਿਲੋ ਵਧੀਆ ਚੋਇਆ।
ਕਿੰਨਾ ਕੁ ਸੂਆ ਪਹਿਲੇ ਸੂਬੇ ਕਿੰਨਾ ਚਵਾਇਆ?
ਪੰਦਰਾਂ ਕਿਲੋ ਚੋਇਆ, ਬਾਰਾਂ ਕਿਲੋ ਦੇ ਆਪਾਂ ਮਿਣ ਕੇ ਦਿੱਤਾ ਸੀ ਨਾ।
ਪੰਦਰਾਂ ਕੁ। ਚਲ ਹੁਣ ਵੀ ਕੋਈ ਬਾਰਾਂ ਪੰਦਰਾਂ ਚੌਦਾਂ ਦੀ ਹੁਣ ਵੀ ਖੁੱਲੀ ਡੁੱਲੀ ਉਮੀਦ ਆ।
ਪੰਦਰਾਂ ਕਿਲੋ ਦੀ ਚਵਾ ਜੂਗੀ।
ਤੇ ਤਿੱਪਣ ਚੌਂ ਥਾਨਾਂ ਦੀ ਓਕੇ ਰਿਪੋਰਟ।
ਟਿੱਪਣਾ ਦੀ ਉਹ ਆਪਣੀ ਗਰੰਟੀ ਆਦੀ ਤਸੱਲੀ ਕਰੇ।
ਠੀਕ ਹੈ ਬਾਈ ਭਰਾਵਾ, ਬਿਲਕੁਲ।
ਸਾਹ ਵਾਲੀ ਚੀਜ਼ ਵਾ।
ਅੱਜ ਅੱਛਾ, ਅੱਜ ਵੀਹ ਦਿਨ ਲੈਂਦੀ ਆ ਤੇ ਤੇ ਅੱਜ ਕਿੱਥੋਂ ਤੱਕ ਦੇ ਦੇਣੀ ਆ?
ਹਾਂਜੀ ਹਾਂਜੀ। ਵੀਹ ਦਿਨ ਆਪਾਂ ਦੇਣ, ਉਹ ਦਸ ਤਰੀਕ ਨੂੰ ਆਂਦੇ ਪੂਰੇ ਹੁੰਦੇ ਆ। ਆਹ ਫੋਨ ਤੇ ਕਰਾਂਗੇ ਮੁੱਲ।
ਫੋਨ ਤੇ ਆ। ਭਰਾ ਪਸ਼ੂ ਇਹੋ ਸੀ ਅੱਜ ਆਪਣੇ ਕੋਲ।
ਹਾਂਜੀ, ਇਹੋ ਬਾਕੀ ਆਪਦੀ ਤੇ ਗਰੰਟੀ ਟਿੱਪ ਕੇ ਖੜੇ ਤਿੰਨੇ ਗੱਭਣਾ ਪੈਣਾ।
ਬਿਲਕੁਲ, ਹਾਂ ਹਾਂ, ਕੋਈ ਆਵੇ ਕਿਉਂਕਿ ਗੱਭਣ ਪਸ਼ੂ ਆ, ਭਰੇ ਭਾਂਡੇ ਆਪਦੀ ਤਸੱਲੀ ਕਰੇ ਕੋਈ ਤਿੱਪ ਕੇ।
ਹਾਂਜੀ ਹਾਂਜੀ। ਹਾਂਜੀ। ਆਹ ਤੇ ਪਹਿਲੇ ਵੀ ਸੂਏ ਵੈੜ ਇਹਨੇ ਦਸ ਸੂਏ ਚੋਗੇ ਵਿਕਦੀ ਵੈੜ।
ਹੂੰ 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 ਅੱਜ ਭਰਾਵੋ ਪਸ਼ੂ ਜਿਹੜੇ ਤੁਹਾਨੂੰ ਇਹ ਤਿੰਨ ਦਿਖਾਉਣੇ ਸੀ ਆਪਾਂ, ਤੇ ਬਾਕੀ ਪਸ਼ੂ ਸਾਰੇ ਚੰਗੇ ਆ ਵੈਸੇ। ਐਂਡ ਤੇ ਜਿਹੜੀ ਕੱਚੀ ਵੈੜ ਤੁਹਾਨੂੰ ਦਿਖਾਈ ਉਹ ਵੀ ਚੰਗੀ ਖਾਸੀ ਆ। ਤੇ ਦੋ ਵੈੜਾਂ ਬਿਲਕੁਲ ਤਿਆਰ ਬਰ ਤਿਆਰ ਨੇ, ਕੋਈ ਪੰਜ ਪੰਜ ਛੇ ਛੇ ਦਿਨ ਤੱਕ ਜਿਹੜੀਆਂ ਸੂਣ ਦੇ ਵਿੱਚ ਤਿਆਰੀ ਹੈ। ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਨੰਬਰ ਭਰਾ ਬੋਲਿਓ ਆਪਣੇ।
ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ।
ਠੀਕ ਹੈ ਜੀ,
ਹਾਂਜੀ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਸਨ ਮੇਰੇ ਨਾਲ ਵੀਰ ਪ੍ਰਭ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।